ਇਹ ਸੀ ਵੀ ਇਹ ਗੁਰੂ ਘਰ ਦਾ ਪਿਆਰ ਨਹੀਂ ਛੱਡ ਰਹੀ, Gurbani ਨਹੀਂ ਛੱਡ ਰਹੀ। ਕਾਜੀ ਖੁੰਸਦਾ ਹੈ, ਉਹ ਕਹਿੰਦਾ ਕੁਰਾਨ ਮਾੜੀ ਹੈ ਪੜ੍ਹਨੀ, ਤੂੰ ਕੁਰਾਨ ਨੂੰ ਛੱਡ ਕੇ ਪੜ੍ਹ ਰਹੀ ਹੈ, ਉਹ ਤਾਂ ਕਾਫਰ ਦੱਸਦੇ। ਗੁਰੂ ਨਾਨਕ ਦੀ ਸਾਂਝ ਵੀ ਗਵਾ ਬੈਠੇ, ਸ਼ਰ੍ਹਾ ਦੀਆਂ ਪੱਟੀਆਂ ਬੰਨੀਆਂ ਅੱਖਾਂ ਦੇ ਉੱਤੇ।
ਰੁਚ ਸੋ ਖਾਣ ਪਾਨ ਨਹਿ ਕੀਨਾ।
ਰੁਚੀ ਦੇ ਨਾਲ ਖਾਣ ਪਾਨ ਵੀ ਨਹੀਂ ਹੈ, ਨਾ ਕੁਝ ਪੀਂਦੀ ਹੈ ਨਾ ਖਾਂਦੀ ਹੈ।
ਪਰੀ ਰਹੇ ਮੁਖ ਪਰ ਪਟ ਲੀਨਾ।
ਤੇ ਮੂੰਹ ਤੇ ਮੂੰਹ ਪਈ ਹੈ ਜਾਂ ਫਿਰ ਬਸਤਰ ਮੂੰਹ ਦੇ ਉੱਤੇ ਲੈ ਕੇ ਪਈ ਰਹਿੰਦੀ ਹੈ ਕੌਲਾਂ, ਤੇ ਸੋਚਦੀ ਹੈ ਕਿ ਖੁਦਾ ਮੇਰੇ ਤੇ ਰਹਿਮਤ ਕਰੇ, ਮੈਂ ਕਿਵੇਂ ਇਸ ਨਰਕ ਤੋਂ ਛੁਟਕਾਰਾ ਪਾਵਾਂ।
ਜਬ ਸੰਧਿਆ ਹੋਈ ਤਮ ਛਾਇਓ।
ਜਦੋਂ ਸੰਧਿਆ ਦਾ ਸਮਾਂ, ਸ਼ਾਮ ਦਾ ਵਕਤ ਹੋ ਗਿਆ, ਅੰਧੇਰਾ ਛਾ ਗਿਆ ਸਾਰੇ।
ਦਾਸੀ ਕੋ ਕਹਿ ਕਰ ਸਮਝਾਇਓ।
ਫਿਰ ਇੱਕ ਨੌਕਰਾਣੀ ਕਾਜੀ ਦੇ ਘਰ ਕੰਮ ਕਰ ਰਹੀ ਸੀ। ਕੁਝ ਨੌਕਰ ਬੜੇ ਸੁਭਾਅ ਦੇ ਚੰਗੇ ਹੁੰਦੇ ਆ ਤੇ ਕੁਝ ਮਾਲਕ ਬੜੇ ਭੈੜੇ ਹੁੰਦੇ ਆ। ਕਿਤੇ ਕਿਤੇ ਮਾਲਕ ਚੰਗੇ ਹੁੰਦੇ, ਨੌਕਰ ਚੰਗਾ ਨਹੀਂ ਹੁੰਦਾ। ਤੇ ਇਹ ਨੌਕਰਾਣੀ ਕਾਜੀ ਦੀ ਬੜੇ ਚੰਗੇ ਸੁਭਾਅ ਵਾਲੀ ਸੀ, ਬਹੁਤ ਨੇਕ ਸੁਭਾਅ ਦੀ ਸੀ। ਇਹਨੂੰ ਕੌਲਾਂ ਨੇ ਕੋਲ ਬੁਲਾ ਕੇ ਬੇਨਤੀ ਕੀਤੀ ਬੜੀ ਗੁਪਤ ਤਰੀਕੇ ਦੇ ਨਾਲ।
ਜਾਹੋ ਪੀਰ ਢਿਗ ਕੀਜੈ ਅਰਜੀ।
ਜਾ ਮੇਰੀ ਚਿੱਠੀ ਲੈ ਕੇ ਪਹੁੰਚ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ। ਮੈਂ ਸੁਣਿਆ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਇਹ ਵੀ ਤਾਂ ਇੱਕ ਪਰਉਪਕਾਰ ਹੈ ਬਹੁਤ ਵੱਡਾ ਕਿ ਮੇਰੀ ਨਰਕ ਦੀ ਜ਼ਿੰਦਗੀ ਨੂੰ ਮੇਰੇ ਪੀਰ ਦਾ ਪੀਰ ਹੀ ਬਚਾ ਸਕਦਾ ਹੈ। ਗੁਰੂ ਹਰਗੋਬਿੰਦ ਸਾਹਿਬ ਪੀਰਾਨ ਪੀਰ ਇਹ ਬੇਨਤੀ ਉਸ ਦਾਸੀ ਨੂੰ ਕੀਤੀ ਹੈ।
ਗੁਰ ਜੀ ਦਰਸ਼ਨ ਬਰ ਜੀ ਡਰ ਜੀ।
ਤੇ ਗੁਰੂ ਨੂੰ ਜਾ ਕੇ ਕਹਿਣਾ ਤੁਹਾਡੇ ਦਰਸ਼ਨਾਂ ਦੀ ਪਿਆਸ ਬਹੁਤ ਹੈ ਪਰ ਡਰ ਬੜਾ ਹੈ, ਮੈਂ ਕਿਸੇ ਤਰੀਕੇ ਦੇ ਨਾਲ ਆਪਣੇ ਆਪ ਇੱਥੋਂ ਨਿਕਲ ਨਹੀਂ ਸਕਦੀ, ਮੈਂ ਅਜਿਹੀ ਕੈਦ ਦੇ ਵਿੱਚ ਹਾਂ ਜਿੱਥੇ ਮੈਂ ਆਪ ਨਹੀਂ ਆ ਸਕਦੀ, ਇਸ ਕਰਕੇ ਆਪ ਮਿਹਰਬਾਨੀ ਕਰੋ।
ਸੁਧ ਬੁੱਧ ਅਪਰ ਰਹੀ ਨਹਿ ਕੋਈ।
ਸੁੱਧ ਬੁੱਧ ਕੋਈ ਨਹੀਂ ਰਹੀ। ਇਹ ਸਾਰੀ ਬੇਨਤੀਆਂ ਦਾਸੀ ਨੇ ਜਾ ਕੇ ਚਿੱਠੀ ਵਿੱਚ ਲਿਖ ਦਿੱਤੀਆਂ।
ਕੇਵਲ ਦਰਸ ਪਰਾਇਣ ਹੋਈ।
ਕੇਵਲ ਤੁਹਾਡੇ ਦਰਸ਼ਨਾਂ ਦੇ ਆਸਰੇ ਹੈ ਜੀ।
ਕਿਰਪਾ ਕਰੋ ਬਰ ਬਦਨ ਦਿਖਾਵੋ।
ਕਿਰਪਾ ਕਰੋ, ਦਰਸ਼ਨ ਦਿਓ ਤੇ ਮੈਨੂੰ ਇਸ ਦੁੱਖ ਦੇ ਵਿੱਚੋਂ, ਮੁਸੀਬਤ ਦੇ ਵਿੱਚੋਂ ਕੱਢੋ ਆ ਕੇ ਆਪ।
ਮੈਂ ਤਾਂ ਇੱਕ ਚਿੱਕੜ ਦੇ ਵਿੱਚ ਡੁੱਬੀ ਹੋਈ ਹਾਂ, ਆਪ ਕਿਰਪਾ ਕਰਕੇ ਮੈਨੂੰ ਇਸ ਚਿੱਕੜ ਦੇ ਵਿੱਚੋਂ ਨਿਕਾਲੋ ਜੀ।
ਮੁਝ ਮਰਤੀ ਕੇ ਪ੍ਰਾਣ ਬਚਾਵੋ।
ਮਰਦੀ ਹੋਈ ਦੇ ਪ੍ਰਾਣ ਬਚਾ ਲਓ।
ਦਾਸੀ ਦਿਸਾ ਪਿਖਤ ਹੈ ਜੈਸੀ।
ਜੈਸੀ ਦਾਸੀ ਨੂੰ ਕਿਹਾ ਸੀ ਵੀ ਜੋ ਤੂੰ ਦਸ਼ਾ ਦੇਖ ਰਹੀ ਹੈ ਮੇਰੀ ਹਾਲਤ ਤੇ ਜਾ ਕੇ ਬਿਆਨ ਕਰ ਦੇਈਂ ਕਿ ਜੇ ਅਗਰ ਤੁਸੀਂ ਨਹੀਂ ਆਏ ਤਾਂ ਮੈਂ ਆਪਣਾ ਜ਼ਿੰਦਗੀ ਦਾ ਫੈਸਲਾ ਇਹ ਕਰ ਲਿਆ ਕਿ ਮੈਂ ਹੁਣ ਜੀਵਤ ਨਹੀਂ ਰਹਾਂਗੀ, ਮੈਨੂੰ ਮਰਦੀ ਨੂੰ ਬਚਾਉਣਾ ਤਾਂ ਮੈਨੂੰ ਬਚਾ ਲਓ। ਇਹ ਬੇਨਤੀ ਕੀਤੀ ਹੈ।
ਗੋਰ ਢਿਗ ਕਰੋ ਨਵੇਦਨ ਤੈਸੀ।
ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਿਵੇਦਨ, ਬੇਨਤੀ, ਇਸ ਪ੍ਰਕਾਰ ਇਹੋ ਜਿਹੀ ਬੇਨਤੀ ਕਰੋ।
ਸੁਣਤ ਦੁਖਾਤੁਰ ਦੀਰਘ ਜਾਨੇ।
ਇਹ ਸੁਣ ਕਰ ਦੁਖਾਤਰ ਬਹੁਤ ਦੁਖੀ ਹੋਈ ਹੈ, ਦੀਰਘ ਬਹੁਤ ਹੀ ਜ਼ਿਆਦਾ ਦੁਖੀ ਹੈ।
ਦੋਏ ਦਿਨ ਮੈਂ ਦੁਰਬਲੀ ਮਹਾਨੀ।
2 ਦਿਨਾਂ ਦੇ ਵਿੱਚ ਸਰੀਰ ਬੜਾ ਕਮਜ਼ੋਰ ਹੋ ਗਿਆ ਕੌਲਾਂ ਦਾ।
ਖਾਣ ਪਾਣ ਕੀ ਰੁਚ ਜਿਨ ਤਿਆਗੀ।
ਖਾਣ ਪਾਣ ਦੀ ਰੁਚੀ ਤਿਆਗ ਦਿੱਤੀ ਹੈ।
ਏਕੋ ਵਾਰ ਮਹਾ ਨਰਾਗੀ।
ਬਸ ਇੱਕੋ ਹੀ ਦਰਸ਼ਨਾਂ ਦਾ ਪਿਆਰ ਹੈ ਹਿਰਦੇ ਵਿੱਚ।
ਕਹਿ ਦਾਸੀ ਨੇ ਧੀਰਜ ਦੀਨਾ।
ਦਾਸੀ ਨੇ ਕਹਿ ਕੇ ਬੜੀ ਧੀਰਜ ਦਿੱਤੀ ਕੌਲਾਂ ਨੂੰ।
ਕਿਉ ਤਰਪਤ ਜਿਉ ਜਲ ਬਿਨ ਮੀਨਾ।
ਤੇ ਤੁਸੀਂ ਕਿਉਂ ਇਸ ਤਰ੍ਹਾਂ ਤੜਫਦੇ ਹੋ ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫਦੀ ਹੈ?
ਕਰੋ ਸੀਘਰਤਾ ਤਿਸੈ ਨਾਹੀ।
ਤੇ ਤੁਸੀਂ ਫਿਕਰ ਨਾ ਕਰੋ, ਕਰੋ ਸੀਘਰਤਾ, ਤੇ ਬਹੁਤ ਜਲਦੀ ਮੈਂ ਕਰਾਂਗੀ, ਤੁਸੀਂ ਚਿੰਤਾ ਨਾ ਕਰੋ।
ਬਿਰਹਿ ਸਿੰਧ ਤੇ ਪਾਰ ਪਰਾਹੀ।
ਤੇ ਇਹ ਜਿਹੜਾ ਵਿਛੋੜੇ ਦਾ ਸਮੁੰਦਰ ਹੈ, ਇਸ ਤੋਂ ਪਾਰ ਹੋ ਜਾਓਗੇ।
ਤਿਮਰ ਭਇਓ ਬਿਖ ਗਮਣੀ ਡੇਰੇ।
ਅੰਧੇਰਾ ਜਦੋਂ ਛਾ ਗਿਆ ਹੈ, ਚਿੱਠੀ ਲੈ ਕੇ ਕੌਲਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਥਾਨ ਤੇ ਡੇਰੇ ਤੇ ਪਹੁੰਚੀ ਹੈ।
ਹਾਥ ਜੋਰ ਕਰ ਖਰੀ ਅਗੇਰੇ।
ਹੱਥ ਜੋੜ ਕੇ ਦਾਸੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ,
ਸੁਨੋ ਪੀਰ ਜੀ ਤੁਮ ਸਭ ਜਾਣੋ।
ਹੇ ਪੀਰ ਜੀ, ਸੱਚ ਜਾਣਿਓ ਕਿ ਵਿਚਾਰੀ ਤੇ ਜ਼ੁਲਮ ਬੜਾ ਹੋਇਆ ਹੈ, ਬਹੁਤ ਜ਼ੁਲਮ ਹੋਇਆ ਹੈ। ਇੱਕ ਤਾਂ ਧਰਮ ਤੋਂ ਅਧਰਮੀ ਕਰ ਦਿੱਤਾ ਉਸ ਨੂੰ, ਹਿੰਦੂ ਧਰਮ ਦੀ ਸਾਰੀ ਮਰਿਆਦਾ ਭੰਗ ਕਰ ਦਿੱਤੀ, ਜ਼ਬਰਦਸਤੀ ਉਹਨੂੰ ਕਾਜ਼ੀ ਉਠਾ ਕੇ ਲੈ ਗਿਆ। ਤੇ ਦੂਸਰਾ ਜੇ ਉਹ ਬਾਣੀ ਪੜ੍ਹਦੀ ਹੈ ਤਾਂ ਕੋਰੜੇ ਮਾਰ ਮਾਰ ਕੇ ਉਹਨੂੰ ਸਜ਼ਾਵਾਂ ਦਿੱਤੀਆਂ ਗਈਆਂ। ਤੇ ਆਖਰ ਉਹਨੇ ਫੈਸਲਾ ਕਰ ਲਿਆ ਜ਼ਿੰਦਗੀ ਦਾ, ਉਹ ਹੁਣ ਖਾਣ ਪਾਣ ਕੁਝ ਨਹੀਂ ਕਰੇਗੀ, ਸਭ ਕੁਝ ਤਿਆਗ ਦਿੱਤਾ। ਆਪ ਕਿਰਪਾ ਕਰੋ, ਉਸ ਦੁਖਿਆਰੀ ਨੂੰ ਇਹ ਸੰਸਾਰ ਦੇ ਵਿੱਚ ਜੋ ਜਿਉਂਦੀ ਨਰਕ ਭੋਗ ਰਹੀ ਹੈ, ਆਪ ਕਿਰਪਾ ਕਰਕੇ ਇਸ ਨਰਕ ਵਿੱਚ ਕੱਢੋ ਸਤਿਗੁਰੂ।
ਭਈ ਬਿਕਲ ਬੋ ਕਹਾਂ ਬਖਾਨਹੁ।
ਤੇ ਉਹ ਹੁਣ ਭਈ ਉਹ ਇਸ ਵੇਲੇ ਵਿਆਕੁਲਤਾ ਦੇ ਵਿੱਚ ਹੈ। ਜਿੱਥੇ ਵਿਆਕੁਲਤਾ ਉਹਨੂੰ ਕਹਿੰਦੇ ਜਿੱਥੇ ਬੰਦਾ ਬੇਸੁਰਤ ਬਣਾ ਹੋਵੇ, ਥੋੜਾ ਥੋੜਾ ਸੁਣਦਾ ਵੀ ਹੋਵੇ ਤੇ ਅਕਲ ਬਿਲਕੁਲ ਸੁੰਨ ਅਵਸਥਾ ਵਿੱਚ ਚਲੀ ਗਈ ਹੋਵੇ, ਕੁਛ ਨਾ ਪਤਾ ਚੱਲਦਾ ਮੈਂ ਕਿੱਥੇ ਪਿਆ ਕੀ ਕਰ। ਇਹ ਵਿਆਕੁਲਤਾ ਦੇ ਵਿੱਚ ਹੈ।
ਦਰਸ਼ਨ ਕੋ ਤਰਫਤ ਦਿਨ ਰੈਣ।
ਤੇ ਦਰਸ਼ਨ ਵਾਸਤੇ ਦਿਨ ਰਾਤ ਤੜਫਦੀ ਹੈ ਕਿ ਮੈਨੂੰ ਇਸ ਨਰਕ ਚੋਂ ਕੱਢਣ ਵਾਲਾ ਸਤਿਗੁਰੂ ਕਦੋਂ ਪਹੁੰਚੇਗਾ।
ਮਹਾਦੀਨ ਮੁਝ ਸੋ ਕਹਿ ਬੈਨ।
ਤੇ ਇਹ ਫਿਰ ਬੜੀ ਦੀਨ ਹੋ ਕੇ, ਗਰੀਬ ਹੋ ਕੇ ਇਹ ਵਚਨ ਕਹੇ ਹਨ ਕੌਲਾਂ ਨੇ,
ਗੁਰ ਢਿਗ ਜਾਉ ਦੇਹੁ ਸੁਧ ਮੇਰੀ।
ਮੇਰੀ ਖਬਰ ਗੁਰੂ ਨੂੰ ਦਿਓ, ਉਹ ਮੈਨੂੰ ਨਰਕ ਕੱਢ ਸਕਦੇ ਹਨ।
ਬਿਤੇ ਨਾ ਦਿਨ ਸੰਮਤ ਸਮਹੇਰੀ।
ਤੇ ਇੱਕ ਇੱਕ ਦਿਨ ਸੰਮਤ ਸਾਲ ਨੂੰ ਕਹਿੰਦੇ ਨੇ, ਇੱਕ ਇੱਕ ਦਿਨ ਸਾਲਾਂ ਦੀ ਨਿਆਈਂ ਲੰਘ ਰਿਹਾ ਹੈ। ਪਾਤਸ਼ਾਹ ਕਿਰਪਾ ਕਰੋ। ਤੇ ਹੁਣ ਹੋਰ ਬਰਦਾਸ਼ਤ ਨਹੀਂ ਹੋਏਗਾ, ਬਹੁਤ ਜ਼ੁਲਮ ਹੋ ਰਿਹਾ ਮੇਰੇ ਸਰੀਰ ਤੇ। ਇਹ ਬੇਨਤੀਆਂ ਹਨ।
ਭਈ ਪਰਯੰਕ ਬਹੁਤ ਬਿਲਲਾਵੇ।
ਬਹੁਤ ਵਿਲਕਦੀ ਹੈ ਆਪ ਜੀ ਦੇ ਦਰਸ਼ਨਾਂ ਨੂੰ, ਹਰ ਵੇਲੇ ਚਾਹੁੰਦੀ ਰਹਿੰਦੀ ਹੈ ਕਦੋਂ ਮੈਨੂੰ ਇੱਥੋਂ ਛਡਾਉਣ ਨਰਕ ਦੇ ਵਿੱਚੋਂ।
ਹਾਏ ਹਾਏ ਮੁਖ ਸਭਨ ਸੁਨਾਵੇ।
ਇਹ ਹੈ ਹੈ ਦੀ ਆਵਾਜ਼ ਸਾਰਿਆਂ ਨੂੰ ਸੁਣਾ ਰਹੀ ਹੈ। ਤੇ ਇੱਕ ਬੇਨਤੀ ਮੇਰੀ ਪ੍ਰਬੰਧਕਾਂ ਨੂੰ ਵੀ ਹੈ, ਜਦੋਂ ਇਤਿਹਾਸ ਵਿੱਚ ਕੋਈ ਐਸੀ ਘਟਨਾ ਦੀ ਬਾਤ ਹੈ, ਤੁਸੀਂ ਥੋੜਾ ਜਿਹਾ, ਕਿਉਂਕਿ ਘਟ ਨਾ ਗਿਣੀ ਕਹਾਇਆ ਗਿਆਨੀ ਸੋ ਘਟ ਤਾਂ ਕੋਈ ਵੀ ਨਹੀਂ ਹੁੰਦਾ, ਹਰ ਇੱਕ ਹੀ ਮਹਾਨ ਵਿਦਵਾਨ ਬਣਨਾ ਚਾਹੁੰਦਾ ਹੈ, ਪਰ ਉਹਨਾਂ ਨੂੰ ਬੇਨਤੀ ਕਰਦਿਆ ਕਰੋ ਵੀ ਮੱਖੀਆਂ ਵਾਲਾ ਦੁੱਧ ਨਹੀਂ ਪਿਆਉਣਾ। ਜੇ ਝਾਰਾ ਲਾਉਣਾ ਜਾਣਦੇ ਹੋ ਤਾਂ ਫਿਰ ਇਹਨੂੰ ਸਪਸ਼ਟ ਕਰਿਓ, ਨਹੀਂ ਗੁਰਮਤਿ ਵਿਰੋਧੀ ਸਾਖੀ ਨੂੰ ਉਸੇ ਰੂਪ ਦੇ ਵਿੱਚ ਸੁਣਾਉਣਾ ਉੱਡੇ ਹੀ ਪਾਪ ਹੈ ਜਿੰਨਾ ਇਤਿਹਾਸ ਬਦਲਣ ਵਾਲੇ ਨੇ ਪਾਪ ਕੀਤਾ ਹੈ। ਸੁਣਾਉਣ ਵਾਲੇ ਦੇ ਜ਼ਿੰਮੇ ਵੀ ਉਹ ਨਹੀਂ ਹੈ। ਇਸ ਕਰਕੇ ਇਹ ਉਹਨਾਂ ਖਤਰਨਾਕ ਸਾਖੀਆਂ ਦੇ ਵਿੱਚੋਂ ਸਾਖੀ ਹੈ ਜਿਹੜੀਆਂ ਸਾਖੀਆਂ ਇਤਿਹਾਸ ਤੇ ਉਂਗਲ ਉਠਾਉਂਦੀਆਂ ਨੇ। ਮੈਂ ਹੈਰਾਨ ਹਾਂ, ਚੋਰੀ ਕਿਸੇ ਹੋਰ ਨੇ ਕੀਤੀ ਤੇ ਫਾਹੇ ਕਿਸੇ ਹੋਰ ਨੂੰ ਲਾ ਦਿੱਤਾ। ਚੋਰੀ ਕੀਤੀ ਇਤਿਹਾਸ ਵਿਗਾੜਨ ਵਾਲੇ ਨੇ ਤੇ ਉਂਗਲ ਉੱਠੇ ਭਾਈ ਸੰਤੋਖ ਸਿੰਘ ਤੇ। ਕੌਣ ਕਹੇਗਾ ਵਾਜਬੀ ਬਾਤ? ਔਰ ਫਿਰ ਉਸ ਗੁਰਸਿੱਖ ਤੇ ਜਿਹੜਾ 5-6 ਵਰਿਆਂ ਦੀ ਉਮਰ ਵਿੱਚ ਅਖੰਡ ਪਾਠੀ ਸੀ ਭਾਈ ਸੰਤੋਖ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਸ ਛੋਟੇ ਪੀੜ੍ਹੇ ਤੇ ਜਿੱਥੇ ਜਿੱਥੇ ਰੌਲ ਲਾਉਣੀ ਹੁੰਦੀ ਸੀ ਇਹਨੇ ਉੱਚੇ ਉੱਠ ਕੇ ਅੱਖਰ ਦੇਖਦਾ ਸੀ। 10 ਵਰਿਆਂ ਦੀ ਉਮਰ 'ਚ Gurbani ਦੀ Katha ਕਰਦਾ ਸੀ ਬਹੁਤ ਸੋਹਣੀ ਭਾਈ ਸੰਤੋਖ ਸਿੰਘ।
ਤੇ ਫਿਰ ਅੰਮ੍ਰਿਤਸਰ ਤੋਂ ਗੁਰਮਤਿ ਦੀ ਸਾਰੀ ਵਿੱਦਿਆ ਸਿੱਖ ਕੇ ਫਿਰ ਕਾਂਸੀ ਵਿੱਚ ਪੜ੍ਹਨ ਵਾਸਤੇ ਗਏ। ਸਾਰੀ ਵਿੱਦਿਆ ਵੇਦ ਵੇਦਾਂਗ ਪੜ੍ਹੇ। 20-21 ਸਾਲ ਦੀ ਉਮਰ ਦੇ ਵਿੱਚ ਪੂਰੀ ਦਿਗਵਿਜੇ ਕਰਨ ਵਾਲਾ ਸਿੱਖ ਵਿਦਵਾਨ ਇੱਕ ਅਜਿਹਾ ਵਿਦਵਾਨ ਹੋ ਗਿਆ ਜਿਹਤੋਂ ਬ੍ਰਾਹਮਣ ਡਰਨ ਲੱਗੇ ਕਿ ਬਹੁਤ ਵੱਡਾ ਕਵੀ ਵੀ ਹੈ, ਵਿਦਵਾਨ ਵੀ ਹੈ। ਇਸ ਵਿੱਦਿਆ ਨੂੰ ਪੜ੍ਹ ਕੇ ਐਨ ਚੜ੍ਹਦੀ ਜਵਾਨੀ ਵਿੱਚ ਫਿਰ ਇਹਨੇ ਅੰਬਾਲੇ ਦੇ ਕੋਲ ਨਾ ਜਗਾਧਰੀ ਦੇ ਕੋਲ ਇੱਕ ਇਤਿਹਾਸਕ ਪੌੜੀ ਸੀ, ਹੁਣ ਤਾਂ ਮਿਟ ਮੁਟ ਗਿਆ ਸਾਰਾ ਕੁਝ, ਬੂੜੀਆ ਰਿਆਸਤ, ਜਮਨਾ ਦੇ ਕਿਨਾਰੇ ਦੇ ਉੱਤੇ ਇਤਿਹਾਸਕ ਪੌੜੀ ਤੇ ਜਿੱਥੇ ਭਾਈ ਸਾਹਿਬ ਨੇ ਅਰਦਾਸ ਕੀਤੀ, ਸਤਿਗੁਰੂ ਇਹ ਮੈਂ ਜਾਣਦਾ ਕਿ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਮੈਂ ਇਹ ਵੀ ਜਾਣਦਾ ਉਹ ਅਵਿਨਾਸੀ ਪੁਰਖ ਹੈ, ਸਭ ਮਹਿ ਰਿਹਾ ਸਮਾਏ, ਪਰ ਪਤਾ ਨਹੀਂ ਕਿਉਂ ਮੇਰੇ ਅੰਦਰ ਪੁੱਤਰਾਂ ਦੇ ਦਾਣੇ ਕੋ ਲਾਲਸਾ ਹੈ, ਮੈਨੂੰ ਉਸੇ ਰੂਪ ਦੇ ਵਿੱਚ ਆ ਕੇ ਮਿਲ ਜਿਹੜੇ ਰੂਪ ਦੇ ਵਿੱਚ ਤੂੰ ਕੌਤਕ ਕਰਕੇ ਗਿਆ ਇੱਥੇ। ਮੈਂ ਉਨੀ ਦੇਰ ਤੱਕ ਕਲਮ ਨਹੀਂ ਚੁੱਕਾਂਗਾ। ਕਲਮ ਚੁੱਕਣੀ ਚਾਹੁੰਦਾ, ਪੰਥ ਦੀ ਸੇਵਾ ਕਰਨੀ ਚਾਹੁੰਦਾ ਕਲਮ ਨਾਲ। ਜੇ ਮੈਨੂੰ ਵਿਦਿਆ ਦੀ ਦਾਤ ਦਿੱਤੀ ਹੈ, ਮੈਂ ਫੋਕਾ ਗਿਆਨ ਨਹੀਂ ਘੋਟਣਾ ਚਾਹੁੰਦਾ। ਮੈਂ ਤੁਹਾਡੇ ਪ੍ਰਤੱਖ ਦੀਦਾਰ ਕਰਕੇ ਫਿਰ ਤੁਹਾਡੀ ਸੇਵਾ ਦੇ ਵਿੱਚ, ਜੇ ਇਸ ਜਨਮ 'ਚ ਨਹੀਂ ਦਰਸ਼ਨ ਦਿਓਗੇ ਅਗਲੇ 'ਚ ਸਹੀ, ਅਗਲੇ 'ਚ ਨਹੀਂ ਅਗਲੇ 'ਚ ਸਹੀ, ਪਰ ਦਰਸ਼ਨ ਕੀਤੇ ਤੋਂ ਬਿਨਾਂ ਮੇਰੇ ਤੋਂ ਹੋਰ ਕੁਝ ਹੋਣਾ ਨਹੀਂ। ਬਸ ਇਹ ਕਹਿ ਕੇ ਅਰਦਾਸ ਕਰਕੇ ਭਾਈ ਸਾਹਿਬ ਜਪ ਤਪ ਕਰਨ ਲੱਗ ਪਏ। ਦਿਨ ਮਹੀਨਿਆਂ 'ਚ ਬਦਲੇ, ਮਹੀਨੇ ਸਾਲਾਂ ਵਿੱਚ ਬਦਲੇ, ਸਾਲ ਬਹੁਤ ਸਾਲਾਂ ਵਿੱਚ ਬਦਲੇ। 4.5 ਸਾਲ ਤੋਂ ਬਾਅਦ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਤਾਂ ਸੁਣੇ ਪੁਕਾਰ। 4.5 ਸਾਲ ਬਾਅਦ ਇਹਦੀ ਪੁਕਾਰ ਸੁਣੀ ਗਈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਤੱਖ ਦਰਸ਼ਨ ਇਹਨੂੰ ਇਉਂ ਹੋਏ ਜਿਵੇਂ ਆਪਾਂ ਇੱਕ ਦੂਜੇ ਦੇ ਸਾਹਮਣੇ ਬੈਠੇ। ਇਹ ਜਿਸ ਸਿੱਖ ਦੀ ਰਚਨਾ ਸੁਣ ਰਹੇ ਹੋ ਨਾ, ਇਹ ਉਹਦੀ ਵਾਕਫੀਅਤ ਕਰਨੀ ਵੀ ਬੜੀ ਜ਼ਰੂਰੀ ਹੈ। ਨਹੀਂ ਤਾਂ ਅਕਲ ਤੋਂ ਖੋਖਲੇ ਬੰਦੇ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਇਤਿਹਾਸ ਕਿਹਨੇ ਵਿਗਾੜਿਆ, ਦੋਸ਼ ਆਪਣੇ ਨੂੰ ਦੇਈ ਜਾਂਦੇ। ਜਦੋਂ ਕਿਤੇ ਖਾਨਾ ਜੰਗੀ ਲੱਗ ਜਾਏ ਨਾ, ਆਪਣੇ ਨੂੰ ਆਪਣੇ ਵੱਢਦੇ ਹੁੰਦੇ ਆ। ਇਹ ਵੀ ਖਾਨਾ ਜੰਗੀ ਲੱਗੀ ਹੋਈ ਹੈ। ਆਪਣਿਆਂ ਨੇ ਆਪਣਿਆਂ ਨੂੰ ਦਾ ਨੁਕਸਾਨ ਕਰਨਾ, ਇਹ ਠੇਕਾ ਹੀ ਲੈ ਰੱਖਿਆ, ਪਤਾ ਨਹੀਂ ਕਿਉਂ ਐਸਾ ਹੋ ਰਿਹਾ ਹੈ। ਇਸ ਵਾਸਤੇ ਕੁਛ ਇਹ ਬੜੀਆਂ ਵਿਚਾਰਾਂ ਜਿਹੜੀਆਂ ਐਸੀਆਂ ਨੇ, ਸੋਚ ਸਮਝ ਕੇ ਚੱਲਣ ਦੀ ਬਾਤ ਹੈ। ਭਾਈ ਸੰਤੋਖ ਸਿੰਘ ਨੂੰ ਜਦੋਂ ਪ੍ਰਤੱਖ ਦਰਸ਼ਨ ਹੋ ਗਏ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਸੰਤੋਖ ਸਿੰਘ, ਗੁਰੂ ਕਿਤੇ ਸਿੱਖ ਤੋਂ ਵੱਖਰਾ ਹੈ? ਕਹਿੰਦੇ ਜੀ ਨਹੀਂ। ਪਤਾ ਨਹੀਂ ਕਿਉਂ ਲਾਲਚ ਜਿਹਾ ਪੈਦਾ ਹੋ ਗਿਆ ਵੀ ਇਹ ਦਰਸ਼ਨ ਕਰਨੇ, ਬਸ ਹੁਣ ਸੰਤੋਖ ਆ ਗਿਆ।
ਸੰਤੋਖ ਸਿੰਘ ਨੂੰ ਥਾਪੜਾ ਦੇ ਕੇ ਕਹਿੰਦੇ, ਸੰਤੋਖ ਸਿੰਘਾ, ਇੱਕ ਸੂਰਜ ਪ੍ਰਕਿਰਤੀ ਨੇ ਦਿੱਤਾ ਹੈ ਸੰਸਾਰ ਨੂੰ, ਚੜ੍ਹਦਾ ਰਹੇਗਾ ਆਪਣੇ ਸਮੇਂ ਅਨੁਸਾਰ, ਦਿੰਦਾ ਰਹੇਗਾ ਚਾਨਣਾ। ਸੱਜਣਾ, ਇੱਕ ਤੇਰੀ ਕਲਮ ਤੋਂ ਨਵਾਂ ਸੂਰਜ ਚੜਾਉਣਾ ਹੈ। ਇਹ ਪਾਤਸ਼ਾਹ ਮੈਂ ਸਮਝਿਆ ਨਹੀਂ। ਕਹਿੰਦੇ ਤੈਨੂੰ ਕਾਵਿ ਰਚਨਾ ਦਾ ਬਲ ਦਿੱਤਾ, ਵਾਰਤਕ ਇਤਿਹਾਸ ਨੂੰ ਛੰਦਾਬੰਦੀ ਵਿੱਚ ਕਰਨਾ ਹੈ। ਗੁਰੂ ਸਾਹਿਬ ਨੂੰ ਕਾਵਿ ਬੜੀ ਪਿਆਰੀ ਲੱਗਦੀ ਸੀ, 52 ਕਵੀ ਰੱਖੇ। ਅੱਜ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਰਚਨਾ ਪੜ੍ਹੋ, 52 ਕਿਸਮ ਦੇ ਛੰਦ ਮਿਲਣਗੇ ਮਹਾਰਾਜ ਦੇ ਉਚਾਰਨ ਕੀਤੇ ਹੋਏ। ਇੱਕ ਇੱਕ ਛੰਦ ਕਿਵੇਂ ਉਚਾਰਨ ਕਰਨਾ ਹੈ, ਇਹ ਜਿਹਨੇ ਦਸਮ ਪੜ੍ਹਿਆ ਹੋਵੇ ਉਹਨੂੰ ਕਿਸੇ ਨੂੰ ਪੁੱਛੋ ਵੀ ਇਹਨਾਂ ਛੰਦਾਂ ਦੀ ਚਾਲ ਕੀ ਹੈ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ਼ਾਰਾ ਦਿੱਤਾ ਕਿ ਗੁਰੂ ਨਾਨਕ ਤੋਂ ਲੈ ਕੇ ਇਹ ਸਾਰਾ ਇਤਿਹਾਸ, ਕਹਿੰਦੇ ਇਹ ਇਤਿਹਾਸ ਦਾ ਸੂਰਜ ਤੇਰੇ ਕੋਲੋਂ ਚੜਾਉਣਾ ਹੈ। ਭਾਈ ਸਾਹਿਬ ਨੇ ਗੁਰੂ ਦੀ ਰਸਨਾ ਚੋਂ ਨਿਕਲਿਆ ਹੋਇਆ ਸ਼ਬਦ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਗੁਰੂ ਦੇ ਪ੍ਰਤਾਪ ਦਾ ਸੂਰਜ ਤੇਰੇ ਕੋਲੋਂ ਚੜਾਉਣਾ ਹੈ। ਉਹਨਾਂ ਨੇ ਆਪਣੇ ਗ੍ਰੰਥ ਦਾ ਨਾਂ ਹੀ ਇਹ ਰੱਖਿਆ, ਗੁਰ ਪ੍ਰਤਾਪ ਸੂਰਿਆ ਗ੍ਰੰਥ। ਇਹ ਗ੍ਰੰਥ ਦੀ ਵਾਕਫੀਅਤ ਹੈ। ਅੱਜ ਪਹਿਲਾ ਦਿਨ ਇਹਦੇ ਵਿੱਚ ਥੋੜਾ ਹੋਵੇ ਕਥਾ ਦਾ ਜ਼ਿਆਦਾ ਹੋ, ਫਿਰ ਲੜੀਵਾਰ ਚੱਲਦਾ ਰਹੂਗਾ। ਤੇ ਹੁਣ ਪਹਿਲੇ ਗਿਆਨੀ ਮੇਰੇ ਵਾਸਤੇ ਛੱਡੇ ਇਸ ਤਰ੍ਹਾਂ ਦੇ ਗਏ ਵੀ ਜਿਹਦੇ ਵਿੱਚ ਬਹੁਤ ਕੁਝ ਝਾੜੂ ਮਾਰਨ ਵਾਲਾ ਸੀ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਦੇ 'ਚ ਅਜਿਹੀ ਸਾਖੀ ਵਿੱਚ ਭਾਈ ਸੰਤੋਖ ਸਿੰਘ ਦਾ ਜਾਂ ਕਿਸੇ ਹੋਰ ਦਾ ਕੋਈ ਰਾਈ ਜਿੰਨਾ ਕਸੂਰ ਨਹੀਂ। ਇਹ ਤਾਂ ਚਲਾਕ ਲੋਕਾਂ ਨੇ ਸਾਡਾ ਇਤਿਹਾਸ ਵਿਗਾੜਿਆ। ਅਸੀਂ ਕਹੀਂ ਤਾਂ ਜਾਂਦੇ ਹਾਂ ਇਤਿਹਾਸ ਵਿਗਾੜਿਆ, ਪਰ ਅਸੀਂ ਕਿਹੜੇ ਘੱਟ ਹਾਂ ਜਿਹੜਾ ਹੁਣ ਤੱਕ ਸੁਧਾਰਿਆ ਹੀ ਨਹੀਂ। ਅਸੀਂ ਕਿਹੜੀ ਗੱਲੋਂ ਪਿੱਛੇ ਹਾਂ? ਇਹਦਾ ਮਤਲਬ ਸਾਨੂੰ ਉਹ ਵੀ ਕੁਝ ਪ੍ਰਵਾਨ ਹੈ। ਨਹੀਂ ਤਾਂ 30 ਸਾਲ ਤੋਂ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਨੂੰ, ਜਿਹੜਾ ਵੀ ਪ੍ਰਧਾਨ ਆਇਆ, ਇੱਕ ਪ੍ਰਧਾਨ ਨੂੰ ਛੱਡ ਕੇ ਸਾਰਿਆਂ ਨੂੰ ਮੈਂ ਕਹਿੰਦਾ ਰਿਹਾ। ਉਹਦਾ ਸੁਭਾਅ ਮੈਨੂੰ ਪਸੰਦ ਨਹੀਂ ਸੀ, ਇਸ ਕਰਕੇ ਇੱਕ ਨੂੰ ਛੱਡਿਆ, ਬਾਕੀ ਸਾਰਿਆਂ ਨੂੰ ਮੈਂ ਕਹਿੰਦਾ ਰਿਹਾ। ਤੇ ਗੁਰੂ ਪਿਆਰਿਓ, ਇਹ ਕਾਰਜ ਆਖਰ ਕਰਨਾ ਪੈਣਾ। ਸਿੰਘ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਪੰਜਾਂ ਨੂੰ ਵੀ ਕਮ ਸੇ ਕਮ ਤੁਸੀਂ ਤਰਸ ਕਰੋ ਕੌਮ ਤੇ। ਇਹ ਸਰਦਾਰੀਆਂ ਜਥੇਦਾਰੀਆਂ ਸਦਾ ਨਹੀਂ ਰਹਿਣੀਆਂ, ਇਸ ਕਰਕੇ ਕੋਈ ਐਸਾ ਕੰਮ ਕਰ ਜਾਓ ਆਉਣ ਵਾਲੀ ਜਨਰੇਸ਼ਨ ਵਾਸਤੇ ਜਿਹੜੇ ਉਹ ਕਹਿਣ ਵੀ ਸਾਡਿਆਂ ਨੇ ਕੁਝ ਕੀਤਾ ਹੈ। ਸੋ ਇਸ ਕਰਕੇ ਹੁਣ ਕੌਲਾਂ ਜੋ ਵਿਚਾਰ ਚੱਲ ਰਹੀ ਹੈ, ਬੇਨਤੀ ਦਰਸ਼ਨਾਂ ਦੇ ਨਾਲ, ਜਿੱਥੇ ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਜਿਗਿਆਸੂ ਨੂੰ ਲੱਗਦੀ ਹੈ। ਗੁਰੂ ਦਾ ਆਪਣਾ ਇੱਕ ਰਿਸ਼ਤਾ ਹੈ, ਸੰਸਾਰ ਦੇ ਰਿਸ਼ਤਿਆਂ ਤੋਂ ਬਾਪ ਨਾਲੋਂ ਵੀ ਪਿਆਰਾ ਰਿਸ਼ਤਾ ਹੈ ਗੁਰੂ ਦਾ।
ਬਾਪ ਦੇ ਮਿਲਣ ਵਿੱਚ ਉਹ ਆਨੰਦ ਨਹੀਂ ਜਿਹੜਾ ਗੁਰੂ ਦੇ ਮਿਲਣ ਵਿੱਚ ਹੈ। ਗੁਰੂ ਤਾਂ ਇੱਕ ਪਰਮੇਸ਼ਰ ਦਾ ਹੀ ਆਪਣਾ ਸਰੂਪ ਹੈ, ਗੁਰੂ ਪਰਮੇਸ਼ਰ ਇੱਕੋ ਜਾਨ। ਇਉਂ ਬੇਨਤੀਆਂ ਕਰਦੀ ਹੈ।
ਜਾਣੈ ਸਕਲ ਚੋਟ ਤਨ ਲਾਗੇ।
ਤਨ ਦੇ ਉੱਤੇ ਬੜੀਆਂ ਚੋਟਾਂ ਲੱਗੀਆਂ ਨੇ, ਚਾਬਕਾਂ ਮਾਰੀਆਂ ਗਈਆਂ।
ਲਖੇ ਨਾ ਪੀਰ ਛਪੀ ਅਨਰਾਗੇ।
ਤੇ ਉਹ ਹੁਣ ਲਖੇ ਨਾ ਪੀਰ ਛਪੀ, ਉਹ ਛਪਾਈ ਹੋਈ ਪੀੜਾ ਛੁਪਦੀ ਨਹੀਂ। ਬਹੁਤ ਪੀੜਾ ਹੈ ਜਿਸਮ ਵਿੱਚ ਵੀ ਤੇ ਮਾਨਸਿਕ ਪੀੜਾ ਵੀ ਨੇ।
ਹੋਏ ਆਪ ਕੀ ਜਥਾ ਰਜਾਏ।
ਹੁਣ ਜਿਵੇਂ ਆਪ ਦੀ ਰਜ਼ਾ ਹੈ ਸਤਿਗੁਰੂ, ਜਿਵੇਂ ਆਪ ਦਾ ਹੁਕਮ ਹੈ, ਮੈਨੂੰ ਦੱਸ ਦਿਓ।
ਇਸ ਪ੍ਰਕਾਰ ਮੈਂ ਜਾਏ ਸੁਨਾਏ।
ਤੇ ਇਹ ਤਿਸ ਪ੍ਰਕਾਰ ਮੈਂ ਜਾਏ ਸੁਣਾਏ, ਉਸੇ ਪ੍ਰਕਾਰ ਜਾ ਕੇ ਸੁਣਾ ਦਿੱਤਾ ਹੈ।
ਸ੍ਰੀ ਹਰਿ ਗੋਬਿੰਦ ਪ੍ਰੇਮ ਮਹਾਨਾ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਵੱਡੇ ਬਲੀ ਮਹਾਨ ਯੋਧੇ ਹਨ।
ਕੌਲਾਂ ਕੇ ਮਨ ਕੋ ਮਨ ਜਾਣਾ।
ਆਪਣੇ ਮਨ ਦੇ ਨਾਲ ਕੌਲਾਂ ਦੀ ਚਿੱਠੀ ਨੂੰ ਕੰਨਾਂ ਨਾਲ ਸੁਣ ਕੇ, ਵਿਚਾਰ ਕੇ, ਪੜ੍ਹ ਕੇ ਸਤਿਗੁਰਾਂ ਨੇ ਮਨ ਵਿੱਚ ਜਾਣਿਆ।
ਕਿਰਪਾ ਧਾਰ ਕਰ ਬਾਕ ਸੁਨਾਏ।
ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਧਾਰ, ਕਿਰਪਾ ਕਰਕੇ ਬਾਕ ਸੁਣਾਏ, ਬਚਨ ਸੁਣਾਏ। ਕੌਲਾਂ ਦਾ ਨਿਸਤਾਰਾ ਕਰਨ ਵਾਸਤੇ ਵਿਉਂਤਬੰਦੀ ਹੁੰਦੀ ਹੈ ਸੂਰਮਿਆਂ ਦੇ ਕੋਲ, ਤੇ ਸਾਰੇ ਅਵਤਾਰ ਸੂਰਵੀਰ ਯੋਧੇ ਧਰਮ ਦੀ ਨੀਤੀ ਤੋਂ ਫਿਰ ਕੰਮ ਲੈਂਦੇ ਆ। ਧਰਮ ਨੀਤੀ ਹੈ, ਰਾਜਨੀਤੀ ਹੈ, ਇਹਦੇ ਸਾਥ ਹੀ ਕੁੱਟ ਨੀਤੀ ਹੈ, ਤੇ ਹੁਣ ਬਹੁਤੀ ਕੁੱਟ ਨੀਤੀ ਹੋਈ ਹੈ। ਧਰਮ ਨੀਤੀ ਦੇ ਅਨੁਸਾਰ ਕਿ ਕਿਵੇਂ ਬਚਾ ਕੇ ਲਿਆਉਣਾ ਹੈ।
ਧਰੋ ਧੀਰ ਅਬ ਬਿਲਮ ਨਾ ਕਾਏ।
ਹੁਣ ਤੁਸੀਂ ਧੀਰਜ ਕਰੋ, ਬਿਲਮ ਨਾ ਕਾਏ, ਦੇਰ ਨਹੀਂ ਹੈ। ਕੌਲਾਂ ਨੂੰ ਦਾਸੀ ਨੇ ਆ ਕੇ ਦੱਸ ਦਿੱਤਾ।
ਡੇਰਾ ਕੂਚ ਕਰਾਵੇ ਪਾਤੇ।
ਮਹਾਰਾਜ ਸਾਹਿਬ ਨੇ ਕਹਿ ਦਿੱਤਾ ਬਈ ਸਵੇਰੇ ਇੱਥੋਂ ਅੰਮ੍ਰਿਤਸਰ ਸਾਹਿਬ ਨੂੰ ਡੇਰਾ ਕੂਚ ਹੋ ਜਾਵੇ। ਇਹ ਵਿਉਂਤ ਹੈ ਹੁਣ ਵੀ ਕਿਹੜੇ ਤਰੀਕੇ, ਪਤਾ ਸੀ ਬਾਅਦ ਦੇ ਵਿੱਚ ਯੱਗ ਤਾਂ ਛੱਡਣਾ ਹੈ। ਤੁਰਕਾਂ ਨੇ ਸਮਝਣਾ ਸਾਡੀ ਇੱਜ਼ਤ ਨੂੰ ਹੱਥ ਪਾ ਲਿਆ। ਮਹਾਰਾਜ ਕਹਿੰਦੇ ਸਿੱਖਾਂ ਨੂੰ ਵੀ ਤੁਸੀਂ ਇੱਥੋਂ ਡੇਰਾ ਕੂਚ ਕਰੋ, ਪਰ ਇੱਥੇ ਸਾਰੀ ਰਾਤ ਦੀਵਾਨ ਵੀ ਲੱਗਿਆ ਰਹੇ, ਯੋਧੇ ਵਾਰਾਂ ਵੀ ਗਾਉਂਦੇ ਰਹਿਣ ਤੇ ਤੰਬੂ ਲੱਗੇ ਦੇ ਵਿੱਚ ਮੈਂ ਅੰਦਰ ਬੈਠਾਂਗਾ। ਤੇ ਮਹਾਰਾਜ ਨੇ ਸਾਰਿਆਂ ਨੂੰ ਦੱਸਿਆ ਹੀ ਨਹੀਂ ਵੀ ਮਹਾਰਾਜ ਨੇ ਉਸ ਤੰਬੂ ਦੇ ਵਿੱਚੋਂ ਜਾ ਕੇ ਕਿਹੜਾ ਖਤਰਨਾਕ ਇਹ ਕਾਰਜ ਆਪ ਸਤਿਗੁਰਾਂ ਨੇ ਕਰਨਾ ਹੈ, ਕਿਉਂਕਿ ਨਹੀਂ ਤਾਂ ਵਿੱਚੋਂ ਹੀ ਤਾਂ ਗੱਲਾਂ ਲੀਕ ਹੁੰਦੀਆਂ ਹੁੰਦੀਆਂ ਸਾਰੀਆਂ। ਸੋ ਇਸ ਪ੍ਰਕਾਰ ਦੀ, ਹਾਂਜੀ ਚਲੋ।
ਤੁਝ ਦੇ ਸੰਗ ਚੜੇ ਹਮ ਰਾਤੇ।
ਮਹਾਰਾਜ ਕਹਿੰਦੇ ਭਾਈ ਸਿੱਖੋ, ਤੁਸੀਂ ਐ ਕਰੋ, ਸਾਰੇ ਘੋੜਸਵਾਰ ਲੈ ਕੇ ਸਾਰਾ ਅਮਲਾ ਫੈਲਾ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਨੂੰ ਚੱਲੋ, ਕੁਛ ਕੋਹਾਂ ਤੇ ਉਰਾਂ ਤੁਸੀਂ ਉੱਥੇ ਡੇਰਾ ਕਰਿਓ, ਮੈਂ ਤੁਹਾਨੂੰ ਰਸਤੇ ਵਿੱਚ ਮਿਲਾਂਗਾ।
ਸਭ ਨਿਸ ਮੈਂ ਜਾਗਰਤ ਹੀ ਰਹੀ ਹੈ।
ਹਾਂਜੀ,
ਸਭ ਨਿਸ ਮੈਂ ਜਾਗਰਤ ਹੀ ਰਹੀ ਹੈ।
ਸਾਰੀ ਨਿਸ਼ਕਈ ਰਾਤ ਦੇ ਵਿੱਚ ਜਾਗਰਣ ਕਰਨਾ, ਸਾਰੀ ਰਾਤ ਦਾ ਦੀਵਾਨ ਰਹੇਗਾ।
ਤੁਰੰਗ ਹਮਾਰੇ ਕੋ ਰਬ ਲਹੀਐ।
ਤੇ ਮਹਾਰਾਜ ਸਾਹਿਬ ਨੇ ਸੁਨੇਹਾ ਉਧਰ ਦਿੱਤਾ ਹੈ ਕੌਲਾਂ ਨੂੰ ਕਿ ਜਿਸ ਵੇਲੇ ਮੇਰੇ ਘੋੜੇ ਦੇ ਪੈਰਾਂ ਦਾ ਹੀ ਰਵ, ਰਵ ਦਾ ਜਿੱਥੇ ਸੂਰਜ ਅਰਥ ਹੁੰਦਾ ਹੈ, ਰਵ ਦੇ ਹੋਰ ਅਰਥ ਹੁੰਦੇ ਨੇ, ਉੱਥੇ ਰਵ ਦਾ ਅਰਥ ਹੈ ਬਾਣੀ। ਮੇਰੇ ਘੋੜੇ ਦੇ ਪੈਰਾਂ ਦੀ ਬਾਣੀ, ਯਾਨੀ ਆਉਣ ਦੀ ਆਹਟ, ਘੋੜੇ ਦੇ ਪੈਰਾਂ ਦੇ ਪੌੜਾਂ ਦੀ ਆਵਾਜ਼ ਸੁਣ ਕੇ ਸਮਝ ਲੈਣਾ।
ਤਤ ਛਿਨ ਧਰੇ ਉਤਰ ਘਰ ਆਵਹੁ।
ਕੌਲਾਂ ਨੇ ਕਿਹਾ, ਇੱਕ ਵਾਰੀ ਮਹਿਲਾਂ ਤੋਂ ਬਾਹਰ ਆਉਣਾ ਤੇਰੀ ਡਿਊਟੀ, ਉਸ ਤੋਂ ਬਾਅਦ ਤੇਰੀ ਇੱਜ਼ਤ ਦੀ ਰੱਖਿਆ ਕਰਨੀ ਗੁਰੂ ਦੀ ਡਿਊਟੀ ਹੈ। ਮਹਿਲਾਂ ਤੋਂ ਬਾਹਰ ਤੂੰ ਆਪ ਆਉਣਾ ਪਏਗਾ। ਇਸ ਤੋਂ ਪਹਿਲੀ ਵਿਉਂਤਬੰਦੀ ਉੱਥੋਂ ਆਉਣ ਦੀ ਉਹਦੀ ਹੈ, ਉਸ ਤੋਂ ਅੱਗੇ ਸੰਭਾਲਣ ਦੀ ਗੁਰੂ ਦੀ ਡਿਊਟੀ ਹੈ।
ਭੇਸ ਤੇ ਨਹੀਂ ਤਰਾਸ ਉਪਜਾਵਹੁ।
ਇਹਦਾ ਕੋਈ ਡਰ ਨਹੀਂ ਧਾਰਨ ਕਰਨਾ, ਸਤਿਗੁਰੂ ਮਹਾਰਾਜ ਨੇ ਸਹਾਰਾ ਦੇ ਦਿੱਤਾ।
ਕੋਇ ਨ ਜਾਣ ਸਕੇ ਲੈ ਚੱਲੈ।
ਕੋਈ ਨਹੀਂ ਜਾਣ ਸਕੂਗਾ ਕਿ ਕੌਲਾਂ ਕਿੱਧਰ ਤੇ ਕਿਵੇਂ ਗਈ ਹੈ।
ਆਗੇ ਜਾਏ ਸੈਨ ਸੰਗ ਮਿਲੈ।
ਅੱਗੇ ਜਾ ਕੇ ਸਿੱਖਾਂ ਦੀ ਸੈਨਾ ਵਿੱਚ ਮਿਲ ਜਾਵਾਂਗੇ।
ਸੁਨ ਦਾਸੀ ਹਰਕਤ ਹਟ ਆਈ।
ਦਾਸੀ ਸੁਣ ਕੇ ਬਹੁਤ ਖੁਸ਼ ਹੋ ਕੇ ਵਾਪਸ ਆਈ ਹੈ।
ਸਭ ਕੌਲਾਂ ਕੇ ਨਿਕਟ ਸੁਨਾਈ।
ਸਾਰੇ ਆ ਕੇ ਕੌਲਾਂ ਨੂੰ ਦ੍ਰਿੜਤਾ ਗੁਰੂ ਦੀ ਜਿਹੜੀ ਗੱਲ ਸੀ ਉਹ ਸੁਣਾ ਦਿੱਤੀ ਹੈ।
ਹਿਰਦੇ ਆਨੰਦ ਬਿਲੰਦ ਉਪਾਵਾ।
ਬਹੁਤ ਜੁਗਤੀ ਬੜੀ ਬਲ ਵਾਲੀ ਹੈ, ਸ਼ਕਤੀ ਵਾਲੀ ਜੁਗਤੀ ਹੈ, ਇਹੋ ਵਿਉਂਤਬੰਦੀ ਬਣਾਈ ਹੈ।
ਜਨਮ ਰੰਕ ਜਿਮ ਨਵ ਨਿਧ ਪਾਵਾ।
ਜਿਵੇਂ ਜਨਮ ਤੋਂ ਕੋਈ ਕੰਗਾਲ ਪੁਰਸ਼ ਨੂੰ ਕੋਈ ਬਹੁਤ ਵੱਡਾ ਕੀਮਤੀ ਧਨ ਮਿਲ ਗਿਆ ਹੋਵੇ।
ਆਸ਼ੇ ਹੁਤੇ ਵਿਭੂਖਣ ਜੋਏ।
ਜਿੰਨੇ ਵੀ ਗਹਿਣੇ ਆਦਿ ਸਨ ਇਸ ਦੇ,
ਗਏ ਬਖਸ਼ ਦਾਸੀ ਕੋ ਸੋਏ।
ਉਹ ਫਿਰ ਦਾਸੀ ਨੂੰ ਗਹਿਣੇ ਬਖਸ਼ਿਸ਼ ਕਰ ਦਿੱਤੇ ਕਿ ਤੂੰ ਇਹ ਚੰਗੀ ਖਬਰ ਸੁਣਾਈ ਹੈ ਤੇ ਮੇਰੀ ਜ਼ਿੰਦਗੀ ਨਰਕ ਚੋਂ ਨਿਕਲਣ ਵਾਲੀ ਹੈ, ਇਸ ਲਈ ਤੂੰ ਮੇਰੀ ਸਹਾਇਤਾ ਕੀਤੀ ਹੈ, ਤੈਨੂੰ ਗਹਿਣੇ ਬਖਸ਼ਿਸ਼ ਕਰਦੀ ਹਾਂ।
ਏਰੀ ਦਈ ਜਾਨ ਤੈ ਮੇਰੀ, ਏਰੀ ਦਈ ਜਾਨ ਤੈ ਮੇਰੀ।
ਹੇ ਸਖੀ, ਏਰੀ ਰੀ ਹੇ ਸਖੀ, ਤੈਂ ਮੇਰੇ ਵਾਸਤੇ ਬੜੀ ਕੁਰਬਾਨੀ ਕੀਤੀ ਹੈ।
ਸਦਾ ਅਸਾਨਵੰਦ ਮੈਂ ਤੇਰੀ।
ਮੈਂ ਸਦਾ ਹੀ ਅਹਿਸਾਨਮੰਦ ਹਾਂ ਤੇਰੀ, ਕਿਉਂਕਿ ਜਿਹੜੇ ਗੁਰਮੁਖ ਸੁਭਾਅ ਦੇ ਧਰਮੀ ਪੁਰਸ਼ ਹੁੰਦੇ ਆ ਨਾ, ਉਹ ਕਿਸੇ ਦਾ ਰਾਈ ਜਿੰਨਾ ਕੀਤਾ ਹੋਇਆ ਉਹਨੂੰ ਪਹਾੜ ਜਿੰਨਾ ਮੰਨਦੇ। ਜਿਹੜੇ ਮੂਰਖ ਹੁੰਦੇ ਨੇ ਉਹ ਪਹਾੜ ਜਿੰਨਾ ਕੀਤੇ ਨੂੰ ਰਾਈ ਜਿੰਨਾ ਵੀ ਨਹੀਂ ਮੰਨਦੇ ਹੁੰਦੇ। ਇਹ ਗੁਰਮੁਖ ਆਤਮਾਵਾਂ ਹੁੰਦੀਆਂ ਹਨ, ਉਹ ਥੋੜੇ ਜਿਹੇ ਕੀਤੇ ਨੂੰ ਵੀ ਵੱਧ ਜਾਣਦੇ ਹਨ।
ਜਬ ਲਗ ਰਹੈ ਪ੍ਰਾਨ ਤਨ ਮਾਹੀ।
ਕੌਲਾਂ ਕਹਿੰਦੀ, ਜਿੰਨਾ ਚਿਰ ਮੇਰੇ ਪ੍ਰਾਣ ਰਹਿਣਗੇ ਉਨੀ ਦੇਰ ਤੱਕ ਮੈਂ ਵਾਅਦਾ ਨਿਭਾਵਾਂਗੀ। ਤੂੰ ਗੁਰੂ ਜੀ ਨੂੰ ਜਾ ਕੇ ਮੇਰੀ ਚਿੱਠੀ ਦਿੱਤੀ, ਮੇਰੀ ਦੁੱਖ ਦੀ ਪੁਕਾਰ ਉਹਨਾਂ ਨੇ ਸੁਣ ਲਈ, ਇਹ ਮੈਂ ਤੇਰਾ ਵੀ ਅਹਿਸਾਨ ਮੰਨਦੀ ਹਾਂ।
ਜ਼ਿੰਦਗੀ ਭਰ ਮੰਨਦੀ ਰਹਾਂਗੀ।
ਦੇਤ ਰਹੋ ਧਨ ਬਿਸਰੋ ਨਾਹੀ।
ਮੈਂ ਤੈਨੂੰ ਸਦਾ ਹੀ ਧਨ ਦਿੰਦੀ ਰਹਾਂਗੀ, ਤੈਨੂੰ ਭੁਲਾਵਾਂਗੀ ਨਹੀਂ ਕਦੇ।
ਉਤਰਨ ਕੋ ਨਕੇਤ ਵਿਧ ਚੋਈ।
ਜੋ ਉਤਰਨ ਦੀ ਵਿਧੀ ਹੈ ਘਰ ਤੋਂ, ਨਿਕੇਤ ਨਾਮ ਘਰ ਦਾ, ਉਹਦੀ ਕੋਈ ਬਾਤ ਨਹੀਂ, ਮੈਨੂੰ ਕੋਈ ਮੁਸ਼ਕਲ ਨਹੀਂ। ਉਹ ਸਾਰੀ ਵਿਧੀ ਦਾਸੀ ਦੇ ਨਾਲ ਮਿਲ ਕੇ ਬਣਾਉਣ ਲੱਗੀ ਹੈ।
ਕੀਜੈ ਜਤਨ ਤਿਆਰ ਵੈ ਸੋਈ।
ਤੇ ਜਿਹਦੇ ਨਾਲ ਸਾਰੀ ਤਿਆਰੀ ਕਰ ਲਈਏ, ਇਹੀ ਰਾਤ ਮੇਰੇ ਕੋਲ ਹੈ। ਕੌਲਾਂ ਕਹਿ ਰਹੀ ਹੈ ਦਾਸੀ ਨੂੰ,
ਨਹਿ ਡਰ ਕਛੂ ਪੀਰ ਬਚ ਕਹਿਓ।
ਜੋ ਪੀਰ ਨੇ ਬਚਨ ਕਿਹਾ ਹੈ, ਬਸ ਮੈਂ ਉਹਨਾਂ ਬਚਨਾਂ ਦੇ ਅਨੁਸਾਰ ਹੀ ਸਾਰੀ ਆਪਣੀ ਤਿਆਰੀ ਕਰਾਂਗੀ।
ਕਰੋ ਕਮੰਦ ਜਥਾ ਵਿਦ ਲਹਿਓ।
ਜਿਵੇਂ ਗੁਰੂ ਦਾ ਹੁਕਮ ਹੋਇਆ ਉਹੀ ਕਮੰਦ ਕਰਾਂਗੀ, ਜਿਵੇਂ ਗੁਰੂ ਦੀ ਆਗਿਆ ਹੋ ਗਈ।
ਇਸ ਤਾਕੀ ਤੇ ਉਤਰੋਂ ਤਰੇ।
ਦਾਸੀ ਨੂੰ ਸਮਝਾ ਦਿੱਤਾ, ਐ ਤਾਕੀ ਤੋਂ ਹੇਠਾਂ ਮੈਂ ਲਮਕੇ ਤੁਰਾਂਗੀ।
ਬਹੁਰ ਸੰਭਾਰ ਲਿਓ ਮੈਂ ਪਰੇ।
ਉਸ ਵੇਲੇ ਮੈਨੂੰ ਇੱਥੇ ਤੂੰ ਸੰਭਾਲਣਾ ਅੱਗੇ, ਕਿਉਂਕਿ ਲਮਕੇ ਹੇਠਾਂ ਉਤਰਨਾ ਹੈ।
ਇਤਿਆਦਿਕ ਸਭ ਰਚੀ ਉਪਾਏ।
ਇਹ ਸਾਰਾ ਉਪਾਅ ਕੀ ਯਤਨ ਰਚ ਲਿਆ ਹੈ।
ਨਿਸ ਮੈਂ ਤਿਆਰੀ ਕਰਤ ਬਿਤਾਏ।
ਰਾਤ ਨੂੰ ਕੌਲਾਂ ਤਿਆਰੀ ਕਰਦੀ ਰਹੀ ਹੈ ਇਸ ਨਰਕ ਤੋਂ ਛੁੱਟਣ ਵਾਸਤੇ, ਜੋ ਗੁਰੂ ਨੇ ਸਹਾਰਾ ਦਿੱਤਾ ਕਿ ਕੁਝ ਹਿੰਮਤ ਕਰਨੀ ਹੈ, ਇਹ ਹਿੰਮਤ ਕੀਤੀ ਹੈ।
ਦਿਵਸ ਬਗੈ ਸਪਤ ਹੈ ਰਹਿ ਪਰੀ।
ਦਿਨ ਦੇ ਵਿੱਚ ਤਾਂ ਸੁੱਤੀ ਪਈ ਰਹੀ ਹੈ।
ਸਭਨ ਦਿਖਾਏ ਅਧਿਕ ਦੁਖ ਭਰੀ।
ਸਾਰੇ ਨੂੰ ਕਾਜ਼ੀ ਆਦਮ ਨੂੰ ਦਿਖਾਇਆ ਵੀ ਬੜੇ ਦੁੱਖ ਦੇ ਵਿੱਚ ਹੈ।
ਕਰੇ ਨਿਹੋਰਨ ਬਹੁ ਮਹਿਤਾਰੀ।
ਤੇ ਬਹੁਤ ਇਸੇ ਪ੍ਰਕਾਰ ਦੁੱਖ ਵਿੱਚ ਦੇਖੀ ਹੈ।
ਕਸ਼ਟ ਦਿਖਾਏ ਨ ਖਾਏ ਆਹਾਰੀ।
ਆਹਾਰ ਨਹੀਂ ਖਾਧਾ, ਦੁੱਖ ਦਿਖਾਇਆ ਕਿ ਮੈਨੂੰ ਬੜਾ ਤਕਲੀਫ ਹੈ ਜਿਸਮ ਨੂੰ।
ਸਰਬ ਕੁਟੰਬ ਮ੍ਰਿਦੁਲ ਬਚ ਕਹੈ।
ਸਾਰਾ ਕੁਟੰਬ ਪਰਿਵਾਰ ਮਿੱਠੇ ਬਚਨ ਕਹਿੰਦਾ ਹੈ।
ਦੁਖੀ ਲਖੇ ਮਾਰੀ ਬਹੁ ਲਹੈ।
ਤੇ ਇਹ ਦੁੱਖ ਵੀ ਮਨ ਦੇ ਵਿੱਚ ਜ਼ਾਹਰ ਕਰਦੇ, ਪਰ ਇਹ ਨਕਲੀ ਬਾਤ ਹੈ।
ਇਤ ਸਤਿਗੁਰ ਨੇ ਨਿਸਾ ਬਤਾਈ।
ਇਧਰ ਸਤਿਗੁਰਾਂ ਨੇ ਨਿਸ਼ਾ ਕੀ ਰਾਤ ਬਤੀਤ ਕੀਤੀ ਹੈ।
ਕਹਿਓ ਬਾਕ ਸੁਣੀਐ ਬ੍ਰਿਧ ਭਾਈ।
ਸਭ ਤੋਂ ਪਹਿਲਾਂ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ ਨੇ, ਬਾਬਾ ਜੀ ਬਚਨ ਸੁਣੋ,
ਅਬ ਲਵ ਗੁਰ ਕਿਆ ਕਾਜ ਹਮਾਰੋ।
ਹੁਣ ਇੱਥੇ ਲਾਹੌਰ ਕੀ ਰਹਿਣਾ ਆਪਾਂ ਨੇ, ਇੱਥੋਂ ਵਾਪਸ ਚੱਲੀਏ ਅੰਮ੍ਰਿਤਸਰ ਸਾਹਿਬ ਨੂੰ।
ਸਾਹ ਜਹਾਂ ਤੇ ਹੁਜੈ ਨਿਆਰੋ।
ਸ਼ਾਹਜਹਾਨ ਖੁਣਸਦਾ, ਆਪਾਂ ਇਹ ਤੋਂ ਥੋੜਾ ਜਿਹਾ ਵਿੱਥ ਨਾਲ ਰਹੀਏ ਦੂਰ।
ਸੰਗ ਲਿਓ ਡੇਰਾ ਸਭ ਸੈਨ।
ਸਾਰੀ ਸੈਨਾ ਤੇ ਡੇਰੇ ਨੂੰ ਨਾਲ ਲੈ ਲਓ।
ਕਰੋ ਮਜਲ ਟਿਕੀਐ ਪਿਖਰੈਨ।
ਤੇ ਕਰੋ ਮੰਜ਼ਲ ਜਾ ਕੇ ਜਿੱਥੇ ਪਹਿਲਾ ਪੜਾਅ ਕਰਨਾ ਹੁੰਦਾ ਹੈ, ਉੱਥੇ ਕਰੋ ਮੰਜ਼ਲ ਟਿਕੀ ਹੈ ਪਿਕ ਰਹਿਣ, ਜਿੱਥੇ ਜਾ ਕੇ ਰਾਤ ਰਹੋ।
ਪੰਚ ਕੋਸ ਅੰਮ੍ਰਿਤਸਰ ਉਰੇ।
ਅੰਮ੍ਰਿਤਸਰ ਸਾਹਿਬ ਤੋਂ 5 ਕੋਹਾਂ ਉਰਾਂ ਰਹਿ ਜਾਇਓ, ਉੱਥੇ ਮੈਂ ਤੁਹਾਨੂੰ ਰਸਤੇ ਵਿੱਚ ਮਿਲਾਂਗਾ।
ਟਿਕੋ ਪ੍ਰਤੀਖਨ ਹਮਰੀ ਧਰੇ।
ਤੇ ਉੱਥੇ ਆ ਕੇ ਹਮਾਰੀ ਕੀ ਸਾਡੀ ਪ੍ਰਤੀਖਣ ਕਰੋ, ਭਾਵ ਸਾਨੂੰ ਉੱਥੇ ਉਡੀਕਣਾ ਕਰੋ। ਹਾਂਜੀ, ਥੋੜੇ ਦੋ ਹੋਰ ਪੜ੍ਹਦੇ ਹਾਂ।
ਹਮ ਨਿਸ ਮਹਿ ਹੋਇ ਕੈ ਹੋਵੈ।
ਤੇ ਹਮ ਨਿਸਵੈ ਹੋਏ ਕੇ ਅਸਵਾਰਾ, ਅਸੀਂ ਰਾਤ ਨੂੰ ਸਵਾਰ ਹੋ ਕਰਕੇ
ਉਲੰਘੈ ਸੀਘਰ ਪੰਥ ਜੋ ਸਾਰਾ।
ਰਾਤ ਨੂੰ ਸਾਰਾ ਪੰਥ ਮੁਕਾ ਕੇ ਆ ਜਾਵਾਂਗੇ।
ਆਣ ਮਿਲੈ ਤੁਮਰੇ ਸੰਗ ਹੋਵੈ।
ਤੁਹਾਡੇ ਨਾਲ ਮਿਲ ਜਾਵਾਂਗੇ ਆ ਕੇ।
ਸ੍ਰੀ ਅੰਮ੍ਰਿਤਸਰ ਦਰਸ਼ਨ ਜੋਵੈ।
ਜੋ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰਾਂਗੇ, ਹਰ ਸਿੱਖ ਆਤਮਾ ਦਰਸ਼ਨ ਇਸ਼ਨਾਨ ਮੰਗਦਾ ਹੈ।
ਮਾਨ ਬਚਨ ਹੋਏ ਸਭ ਤਿਆਰੀ।
ਸਾਰੇ ਤਿਆਰ ਹੋ ਗਏ ਬਚਨ ਮੰਨ ਕੇ।
ਗਮਨਿਓ ਸਭ ਤੇ ਬ੍ਰਿਧ ਅਗਾਰੀ।
ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਤੁਰੇ।
ਸਨੈ ਸਨੈ ਸੈਨਾ ਸਭ ਮਿਲੀ।
ਸਾਰੀ ਹੌਲੀ ਹੌਲੀ ਸੈਨਾ ਮਿਲ ਗਈ ਨਾਲ।
ਸ੍ਰੀ ਅੰਮ੍ਰਿਤਸਰ ਕੀ ਮਗ ਚਲੀ।
ਸ੍ਰੀ ਅੰਮ੍ਰਿਤਸਰ ਸਾਹਿਬ ਦੇ ਮੱਗ ਰਸਤੇ ਨੂੰ ਸਾਰੀ ਫੌਜ ਚੱਲੀ। ਤੇ ਕੌਲਾਂ ਨੂੰ ਜਿਸ ਪ੍ਰਕਾਰ ਸਤਿਗੁਰੂ ਜੀ ਨੇ ਬਹਾਦਰੀ ਦੇ ਨਾਲ ਕਿਸੇ ਸਿੱਖ ਦੀ ਜਾਨ ਵੀ ਸੰਕਟ ਵਿੱਚ ਨਹੀਂ ਪਾਈ, ਆਪ ਖੁਦ ਸਤਿਗੁਰੂ ਪਹੁੰਚੇ ਹੈ ਉਹਦਾ ਧਰਮ ਬਚਾਉਣ ਵਾਸਤੇ। ਉਹਦੀ ਪੁਕਾਰ ਸੁਣ ਕਰਕੇ ਜੇ ਜੋ ਕਾਜ਼ੀ ਦੀ, ਮੈਂ ਫਿਰ ਇੱਕ ਵਾਰੀ ਆਪ ਜੀ ਨੂੰ ਬੇਨਤੀ ਕਰਦੇ ਹਾਂ ਵੀ ਇਤਿਹਾਸਕਾਰ ਦੀ ਗਲਤੀ ਨਾਲ ਜਾਂ ਚਲਾਕੀ ਦੇ ਨਾਲ, ਇਹ ਤਾਂ ਸਿੱਧੀ ਬਾਤ ਹੈ ਵੀ ਚਲਾਕੀ ਨਾਲ ਜੋ ਇਤਿਹਾਸ ਵਿਗਾੜਿਆ ਤਾਂ ਚਲਾਕੀ ਨਾਲ ਵਿਗਾੜਿਆ, ਵੀ ਕੌਲਾਂ ਕਾਜੀ ਦੀ ਕੁੜੀ ਨਹੀਂ ਸੀ, ਇਤਿਹਾਸ ਵਿੱਚ ਲੜਕੀ ਲਿਖਿਆ ਹੋਇਆ ਨਹੀਂ ਸੀ, ਉਹ ਇੱਕ ਹਿੰਦੂਆਂ ਦੀ ਲੜਕੀ ਸੀ, ਹਿੰਦੂ ਘਰਾਣੇ ਦੇ ਵਿੱਚ ਸੀ। ਕਾਜੀ ਨੇ ਜ਼ਬਰਦਸਤੀ ਰਖੇਲ ਰੱਖੀ ਹੋਈ ਸੀ, ਇਸ ਲਈ ਉਹਨੇ ਬੇਨਤੀ ਕੀਤੀ ਮਹਾਰਾਜ ਨੂੰ। ਔਰ ਇਸ ਦਾ ਲਿਖਤੀ ਪ੍ਰੂਫ ਜਿਹੜਾ ਹੈ ਉਹ ਪੜੋ ਕਰਮ ਸਿੰਘ ਹਿਸਟੋਰੀਅਨ, ਉਹਦੇ ਵਿੱਚ ਸਾਰਾ ਵੇਰਵਾ ਦਿੱਤਾ ਹੈ ਸਰਦਾਰ ਸਾਹਿਬ ਨੇ। ਆਓ ਗੁਰੂ ਕਿਰਪਾ ਕਰੇ, ਬੜੀ ਮਹਾਨ ਬਖਸ਼ ਹੋਈ ਹੈ ਜਿੱਥੇ ਇਤਿਹਾਸ ਦੀ ਕਥਾ ਦਾ ਆਨੰਦ ਮਾਣਿਆ। ਮਹਾਂਪੁਰਸ਼ ਬੜੇ ਪਿਆਰ ਵਾਲੇ ਬਾਬਾ ਗੁਰਦਿਆਲ ਸਿੰਘ ਜੀ, ਉਹ ਆਪ ਨੂੰ ਰਸ ਬਿਨਾਂ Kirtan ਸੁਣਾ ਕੇ ਨਿਹਾਲ ਕਰਨਗੇ। ਤੇ ਉੱਥੇ ਸਾਰਿਆਂ ਦੇ ਰੁਝਾਨ ਮੇਰੇ ਆਪਣੇ, ਇਹਨਾਂ ਦੇ ਆਪਣੇ, ਜਾਂ ਤਾਂ ਏਅਰਪੋਰਟਾਂ ਦੇ ਉੱਤੇ ਮਿਲਾਪ ਹੁੰਦਾ ਹੈ ਜਾਂ ਫਿਰ ਸਟੇਜਾਂ ਦੇ ਉੱਤੇ ਹੁੰਦਾ ਹੈ। ਇਹ ਬੜੀ ਕਿਰਪਾ ਹੋਈ ਵੀ ਕਈ ਦਿਨ ਮਹਾਂਪੁਰਖਾਂ ਦਾ। ਮੇਰੀ ਹੁਣ ਇਹ ਮਜਬੂਰੀ ਹੈ ਬਾਬਾ ਜੀ, ਮੈਂ ਬੈਠ ਕੇ ਸੁਣਦਾ ਜ਼ਰੂਰ, ਪਰ ਅੱਗੇ ਫਿਰ ਕਥਾ ਦਾ ਟਾਈਮ ਹੈ, ਮੇਰੇ ਕੋਲ ਉੱਥੇ ਪਹੁੰਚਣ ਜੋਗਾ ਹੀ ਟਾਈਮ ਹੈ, ਤੇ ਮੈਨੂੰ ਅੱਗੇ ਜਾਣ ਦੀ ਆਗਿਆ ਬਖਸ਼ਿਸ਼ ਕਰੇ ਸੰਗਤ। ਆਓ ਕੱਲ੍ਹ ਨੂੰ ਫਿਰ ਇੱਥੋਂ ਹੀ ਇਤਿਹਾਸ ਸੋਧ ਸੋਧ ਕੇ ਆਪਣੇ ਹਿਰਦੇ ਧਾਰਨ ਕਰਨਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ।